ਦੋ ਵਾਰਦਾਤਾਂ ਹੋਈ ਸੀ ਜੀ, ਕਾਰ ਦੇ ਗੱਡੀਆਂ ਖੋਹ ਕੀਤੀਆਂ ਸੀ ਤੇ ਉਸ ਨੂੰ ਲੈ ਕੇ ਆਪਣਾ ਕੀ ਕਹਿੰਦੇ ਆ, ਅਸੀਂ ਦੋ ਪਰਚੇ ਦਰਜ ਕੀਤੇ ਸੀ। ਛੇ ਗੱਡੀਆਂ ਬਰਾਮਦ ਕੀਤੀਆਂ। ਛੇਆਂ ਦੇ ਵਿੱਚੋਂ ਦੋ ਤੋਂ ਜਿਹੜੀ ਸਾਡੀਆਂ ਗੱਡੀਆਂ ਖੋਹ ਹੋਈ ਸੀ, ਉਹ ਦੋਨੋਂ ਹੀ ਬਰਾਮਦ ਹੋ ਗਈ। 30 ਬੋਰ ਦਾ ਨਾਜਾਇਜ਼ ਪਿਸਟਲ, ਛੇ ਰੌਂਡ, ਇੱਕ ਟੌਏ ਪਿਸਟਲ, 20 ਮੋਬਾਈਲ ਤੇ ਦੋ ਲੈਪਟਾਪ ਬਰਾਮਦ ਕੀਤੇ ਸਾਡੇ। ਜਿੱਦਾਂ ਇੱਕ ਗੱਡੀ ਇਹਨਾਂ ਦੇ ਸਾਨੂੰ ਘਰੇ ਵੀ ਖੜੀ ਮਿਲੀ ਹੈ ਤੇ ਉਹਨੂੰ ਸਾਡੀ ਟੀਮ ਵੈਰੀਫਾਈ ਕਰ ਰਹੀ ਹੈ। ਜਿਹੜੀ ਦੋ ਗੱਡੀਆਂ ਹੈ, ਉਹ ਤਾਂ ਹਾਲੇ ਅਸੀਂ ਵੈਰੀਫਾਈ ਕਰ ਰਹੇ, ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦੀ ਆਪ ਦੀ, ਉਹ ਅਸੀਂ ਫਰਦਰ ਵੈਰੀਫਾਈ ਕਰ ਰਹੇ ਹਾਂ। ਦੋ ਹੋਰ ਗੱਡੀਆਂ ਸੀਗੀਆਂ ਜਿਹੜੀ ਇਹਨਾਂ ਕੋਲ ਵਾਧੂ ਮਿਲੀ ਹੈ, ਇੱਕ ਸਕਾਰਪੀਓ ਗੱਡੀ ਮਿਲੀ ਹੈ ਤੇ ਇੱਕ ਵੈਗਨਾਰ ਮਿਲੀ ਹੈ, ਉਹਨਾਂ ਦੇ ਬਾਰੇ ਵੀ ਅਸੀਂ ਚੈੱਕ ਕਰ ਰਹੇ ਹਾਂ।
Ludhiana ਪੁਲਿਸ ਨੇ ਤਿੰਨ ਮਾਮਲੇ ਦੀ ਗੁੱਥੀ ਜਿਹੜੀ ਕੀ ਹੈ ਸੁਲਝਾਈ ਹੈ। ਮਾਮਲਾ ਜਾਣਦੇ ਹਾਂ, ਤਿੰਨ ਮਾਮਲੇ ਜਿਹੜੇ ਕੀ ਹੈ ਕਿਹੜੇ ਹਨ ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਆਰੋਪੀ ਜਿਹੜੇ ਕੀ ਹੈ ਤਿੰਨ ਮਾਮਲੇ ਸੀਗੇ ਤੇ ਪੁਲਿਸ ਨੇ ਜਿਹੜੇ ਕੀ ਹੈ ਇਸ ਤਿੰਨ ਮਾਮਲੇ ਦੀ ਗੁੱਥੀ ਨੂੰ ਅੱਜ ਸੁਲਝਾਇਆ ਹੋਇਆ। ਗੱਲਬਾਤ ਕਰਦੇ ਹਾਂ ਡੀਸੀਪੀ ਸ਼ੁਭਮ ਅਗਰਵਾਲ ਜੀ ਨਾਲ। ਸੋ Ludhiana ਪੁਲਿਸ ਨੇ ਤਿੰਨ ਮਾਮਲੇ ਦੀ ਗੁੱਥੀ ਜਿਹੜੀ ਸੁਲਝਾਈ ਹੈ। ਸਰ, ਕਿਹੜੇ ਐਸੇ ਤਿੰਨ ਮਾਮਲੇ ਸੀਗੇ ਜਿਹੜੇ ਅੱਜ ਪ੍ਰੈਸ ਕਾਨਫਰੰਸ ਵਿਖੇ ਗੱਲਬਾਤ ਹੋਈ?
ਜੀ, ਬੇਸਿਕਲੀ ਆਪਣੇ ਇੱਕ ਤਾਂ ਸਾਡੀ ਦੋ ਵਾਰਦਾਤਾਂ ਹੋਈ ਸੀ ਜੀ, ਕਾਰ ਦੇ ਗੱਡੀਆਂ ਖੋਹ ਕੀਤੀਆਂ ਸੀ ਤੇ ਉਸ ਨੂੰ ਲੈ ਕੇ ਆਪਣਾ ਕੀ ਕਹਿੰਦੇ ਆ, ਅਸੀਂ ਦੋ ਪਰਚੇ ਦਰਜ ਕੀਤੇ ਸੀਗੇ ਸਰਾਭਾ ਨਗਰ ਤੇ ਮਾਡਲ ਟਾਊਨ ਥਾਣੇ ਦੇ ਵਿੱਚ। ਉਹਦੇ ਵਿੱਚ ਹੀ ਸਾਡੀ ਟੀਮ ਨੇ ਅੱਠ ਬੰਦਿਆਂ ਨੂੰ ਟੋਟਲ ਹੁਣ ਤੱਕ ਗ੍ਰਿਫਤਾਰ ਕਰ ਚੁੱਕੀ ਹੈ ਸਾਡੀ ਟੀਮ। ਉਹਨਾਂ ਕੋਲੋਂ ਛੇ ਗੱਡੀਆਂ ਬਰਾਮਦ ਕੀਤੀਆਂ। ਛੇਆਂ ਦੇ ਵਿੱਚੋਂ ਦੋ ਤੋਂ ਜਿਹੜੀ ਸਾਡੀਆਂ ਗੱਡੀਆਂ ਖੋਹ ਹੋਈ ਸੀ, ਉਹ ਦੋਨੋਂ ਹੀ ਬਰਾਮਦ ਹੋ ਗਈ। ਸਾਰੇ ਦੋਸ਼ੀ ਵੀ ਹੁਣ ਤੱਕ ਜਿਹੜੇ ਹੈਗੇ ਆ ਬਰਾਮਦ ਹੋ ਚੁੱਕੇ ਨੇ। ਇਸ ਤੋਂ ਇਲਾਵਾ ਇੱਕ 32 ਬੋਰ ਦਾ ਨਾਜਾਇਜ਼ ਪਿਸਟਲ, ਛੇ ਰੌਂਡ, ਇੱਕ ਟੌਏ ਪਿਸਟਲ, 20 ਮੋਬਾਈਲ ਤੇ ਦੋ ਲੈਪਟਾਪ ਬਰਾਮਦ ਕੀਤੇ ਸਾਡੀ ਟੀਮ ਨੇ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ।
ਸਰ, ਇਹ ਜਿਹੜੀ ਗੱਡੀਆਂ ਬਰਾਮਦ ਹੋਈਆਂ ਕਿੱਥੋਂ ਹੋਈਆਂ ਨੇ ਤੇ ਜਿਹੜੇ ਰੌਂਦ ਹੈ ਕਿੱਥੋਂ ਮਿਲੇ ਤੇ ਟੋਏ ਜਿਹੜੀ ਤੁਸੀਂ ਗੱਲਬਾਤ ਕੀਤੀ ਤੇ 20 ਮੋਬਾਈਲ ਕਿੱਥੋਂ ਬਰਾਮਦ ਹੋਏ?
ਇਹ ਜੀ ਇਹਨਾਂ ਕੋਲੋਂ ਹੀ ਬਰਾਮਦ ਹੋਏ ਆ ਜੀ। ਜਿੱਦਾਂ ਇੱਕ ਗੱਡੀ ਇਹਨਾਂ ਦੇ ਸਾਨੂੰ ਘਰੇ ਵੀ ਖੜੀ ਮਿਲੀ ਹੈ ਤੇ ਉਹਨੂੰ ਸਾਡੀ ਟੀਮ ਵੈਰੀਫਾਈ ਕਰ ਰਹੀ ਹੈ ਤੇ ਇੱਕ ਜਿਹੜੀ ਗੱਡੀ ਸੀ ਉਹ ਇਹਨਾਂ ਦੀ ਵਰਕਸ਼ਾਪ ਤੇ ਖੜੀ ਸੀਗੀ। ਇੱਕ ਗੱਡੀ ਇਹ ਆਪ ਇਹਦੀ ਵਰਤੋਂ ਕਰ ਰਹੇ ਸੀਗੇ, ਜਿਹਦੇ ਵਿੱਚ ਇਹ ਕ੍ਰਾਈਮ ਨੂੰ ਅੰਜਾਮ ਦਿੰਦੇ ਸੀ ਤੇ ਇਹਨਾਂ ਕੋਲ ਹੀ ਬਰਾਮਦ ਹੋਇਆ ਜੀ ਸਾਰਾ ਸਮਾਨ।
ਚੋਰੀ ਦੀ ਹੈ ਇਹਨਾਂ ਦੀ ਆਪ ਦੀ ਸੀ?
ਜਿਹੜੀ ਦੋ ਗੱਡੀਆਂ ਹੈ, ਉਹ ਤਾਂ ਹਾਲੇ ਅਸੀਂ ਵੈਰੀਫਾਈ ਕਰ ਰਹੇ, ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦੀ ਆਪ ਦੀ, ਉਹ ਅਸੀਂ ਫਰਦਰ ਵੈਰੀਫਾਈ ਕਰ ਰਹੇ ਹਾਂ। ਜਿਹੜੀ ਦੋ ਗੱਡੀਆਂ ਸਾਡੀਆਂ ਖੋਹ ਹੋਈ ਸੀ, ਉਹ ਸਾਨੂੰ ਬਰਾਮਦ ਹੋ ਗਈ ਤੇ ਇਸ ਤੋਂ ਇਲਾਵਾ ਦੋ ਹੋਰ ਗੱਡੀਆਂ ਸੀਗੀਆਂ ਜਿਹੜੀ ਇਹਨਾਂ ਕੋਲ ਵਾਧੂ ਮਿਲੀ ਹੈ, ਇੱਕ ਸਕਾਰਪੀਓ ਗੱਡੀ ਮਿਲੀ ਹੈ ਤੇ ਇੱਕ ਵੈਗਨਾਰ ਮਿਲੀ ਹੈ, ਉਹਨਾਂ ਦੇ ਬਾਰੇ ਵੀ ਅਸੀਂ ਚੈੱਕ ਕਰ ਰਹੇ ਹਾਂ।
ਜੀ, ਠੀਕ ਹੈ। ਸੋ ਬਿਲਕੁਲ ਪਿਸਟਲ ਦੇ ਨੋਕ ਤੇ ਜਿਹੜੇ ਕੀ ਹੈ ਲੋਕਾਂ ਦੀ ਰਾਤ ਨੂੰ ਜਿਹੜੀ ਕੀ ਹੈ ਗੱਡੀਆਂ ਖੋਹ ਲੈਂਦੇ ਸੀ ਬਦਮਾਸ਼, ਜਿਹੜੇ ਕੀ ਹੈ ਕਾਬੂ ਕੀਤੇ ਨੇ ਪੰਜਾਬ ਪੁਲਿਸ ਨੇ। ਬੜੀ ਵੱਡੀ ਬਹਾਦਰੀ ਜਿਹੜੀ ਪੰਜਾਬ ਪੁਲਿਸ ਨੇ ਅੱਜ ਦਿਖਾਈ ਹੈ ਤੇ ਤਿੰਨ ਮਾਮਲੇ ਦੀ ਗੁੱਥੀ ਜਿਹੜੀ ਕਿ ਅੱਜ ਸੁਲਝਾਈ ਹੈ। ਇੱਦਾਂ ਹੀ ਜਿਹੜੀ ਕੀ ਹੈ ਪੰਜਾਬ ਪੁਲਿਸ ਆਪਣਾ ਬਹਾਦਰੀ ਨਾਲ ਕੰਮ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਕਿ ਇੱਦਾਂ ਹੀ ਆਰੋਪੀਆਂ ਨੂੰ, ਦੋਸ਼ੀਆਂ ਨੂੰ ਜਿਹੜੇ ਕਿ ਇਲਜ਼ਾਮ ਦਿੰਦੇ ਵਾਰਦਾਤ ਨੂੰ ਇੱਦਾਂ ਹੀ ਆਰੋਪੀਆਂ ਨੂੰ ਫੜਦੀ ਹੈ ਤੇ ਜਿਹੜੀ ਕੀ ਹੈ ਪਬਲਿਕ ਜਿਹੜੀ ਕਿ ਆਰਾਮ ਨਾਲ ਸੌ ਪਾਉਂਦੀ ਹੈ। ਜੁੜੇ Ludhiana Live ਦੇ ਨਾਲ, ਐਮੀ ਨਾਲ ਯੂਮ ਰਿਪੋਰਟ। ਧੰਨਵਾਦ।